ਪਤਾ ਕੀ ਹੈ ਜੀ, ਇਹ ਐਲਬੋ ਵਾਲਾ ਮੂਹਰਲਾ ਪੁਆਇੰਟ ਉਹ ਟੁੱਟ ਗਿਆ। ਆਹ ਵਾਲ ਹੈ ਜਿਹੜਾ ਜਾਮ ਹੀ ਹੋ ਗਿਆ। ਆ ਲਓ, ਮੈਂ ਇਹਨੂੰ ਨੱਪ ਰਿਹਾ, ਠੀਕ ਆ। ਆਹ ਵੇਖੋ, ਇਹ ਵਾਲ ਹੈ ਜਿਹੜਾ ਇੱਥੋਂ ਖੁੱਲਿਆ ਹੀ ਨਹੀਂ, ਪਾਣੀ ਦਾ ਸਰਕਲ ਬਣਿਆ ਨਹੀਂ। ਸੋ ਜਿਹੜਾ ਆਹ ਵਾਲ ਹੈ ਜੀ, ਇਹ ਵਾਲ ਕਰਕੇ ਸਾਰਾ ਕੁਝ ਹੋਇਆ। ਟੈਂਪਰੇਚਰ ਕਸਟਮਰ ਆਪਣੀ ਥਾਂ ਤੇ ਠੀਕ ਹੈ, ਬਲਾਕ ਦਾ ਟੈਂਪਰੇਚਰ ਇਹ ਦੱਸੀ ਗਿਆ। ਜਦੋਂ ਇੰਨਾ ਟੈਂਪਰੇਚਰ ਵੱਧ ਗਿਆ, ਵਾਲਾ ਮਾਰ ਗਿਆ, ਤਾਂ ਇਹਨੂੰ ਪਾਣੀ ਲੱਗਦਾ ਰਿਹਾ ਤੇ ਟੈਂਪਰੇਚਰ ਦੱਸਦਾ ਰਿਹਾ। ਜਦੋਂ ਇੰਜੈਕਟਰ ਫਸ ਜਾਣ, ਉਦੋਂ ਆਹ ਸਾਰਾ ਜਿਹੜਾ ਆਹ ਤੇਲ ਜਿਹੜਾ ਓਵਰਹੀਟ ਹੁੰਦਾ ਪਿਸਟਨ, ਉਦੋਂ ਮੈਟਲ ਟੂ ਮੈਟਲ ਰਿਫਰੈਕਸ਼ਨ ਪੈਦਾ ਕਰਦਾ, ਉਹੀ ਇਹਦੇ ਵਿੱਚ ਹੋਈ ਹੋਈ ਹੈ। ਮੈਨੀਫੋਲਡ ਇਹਦਾ ਬਿਲਕੁਲ ਢਲ ਚੁੱਕਾ। ਇਹ ਵੀਡੀਓ ਅਵੇਅਰਨੈਸ ਵਾਸਤੇ ਹੈ। ਕੋਈ ਵਿਅਕਤੀ ਗਰਮ ਕਰੇ ਜਾਂ ਨਾ ਕਰੇ, ਇੰਜਨ ਨੂੰ ਸਾਂਭੇ ਇੰਜਨ ਨੂੰ ਜਾਂ ਨਾ ਸਾਂਭੇ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਜਿਹੜਾ ਜੈਨ ਹੈ ਇਹ ਬਿਲਕੁਲ ਉੱਪਰ ਤੱਕਰ ਹੁੰਦਾ, ਠੀਕ ਹੈ ਜੀ। ਤੇ ਆਹ ਸਾਰਾ ਕੁਝ ਢਲ ਕੇ ਜੈਨ ਵੀ ਇਹਦੇ ਵਿੱਚ ਮੱਚ ਕੇ ਵਿੱਚ ਵੜ ਚੁੱਕਾ ਹੈ।